Dainik Savera ਟੀਵੀ ਵੇਖ ਰਹੇ ਹੋ ਤੁਸੀਂ। ਖਬਰ ਹਲਕਾ ਮਜੀਠਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਨੌਜਵਾਨ ਦੀ ਨਹਿਰ ਦੇ ਵਿੱਚ ਡੁੱਬਣ ਕਾਰਨ ਮੌਤ ਹੋ ਗਈ ਹੈ ਤੇ ਅੱਜ ਤੀਜੇ ਦਿਨ ਬਾਅਦ ਇਸ ਨੌਜਵਾਨ ਦੀ ਲਾਸ਼ ਬਰਾਮਦ ਹੋਈ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਹਲਕਾ ਮਜੀਠਾ ਦੀਆਂ ਇਹ ਤਸਵੀਰਾਂ ਨੇ, ਜਿੱਥੇ ਨਹਿਰ 'ਚੋਂ ਇੱਕ ਨੌਜਵਾਨ ਦੀ ਲਾਸ਼ ਮਿਲੀ ਹੈ। ਤੀਜੇ ਦਿਨ ਬਾਅਦ ਦੱਸਿਆ ਜਾ ਰਿਹਾ ਹੈ ਕਿ ਇਹ ਲਾਸ਼ ਬਰਾਮਦ ਹੋਈ ਹੈ, ਜਿਸ ਕਾਰਨ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਦੱਸਦੀ ਹੈ ਕਿ ਹਲਕਾ ਮਜੀਠਾ ਦੇ ਪਿੰਡ ਮੀਆਂ ਪੰਧੇਰ ਦੇ ਵਿੱਚ ਰਵਿੰਦਰਪਾਲ ਸਿੰਘ ਨਾਮ ਦੱਸਿਆ ਜਾ ਰਿਹਾ ਇਸ ਨੌਜਵਾਨ ਦਾ, ਜਿਹੜਾ ਕਿ ਸਤਾਰਾਂ ਜੁਲਾਈ ਨੂੰ ਘਰੋਂ ਗੱਡੀ ਧੋਣ ਦੇ ਲਈ ਨਿਕਲਦਾ ਹੈ ਤੇ ਇਸੇ ਦੌਰਾਨ ਨਹਿਰ 'ਚ ਬਾਲਟੀ ਨਾਲ ਪਾਣੀ ਭਰਨ ਦੇ ਲਈ ਜਾਂਦਾ ਹੈ ਤੇ ਇਸ ਦਾ ਪੈਰ ਖਿਸਕ ਜਾਂਦਾ ਹੈ, ਜਿਸ ਕਾਰਨ ਇਹ ਨਹਿਰ ਦੇ ਵਿੱਚ ਡੁੱਬ ਜਾਂਦਾ ਹੈ। ਹਾਲਾਂਕਿ ਦੋਸਤਾਂ ਦੇ ਵੱਲੋਂ ਇਸ ਨੂੰ ਬਚਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ, ਪਰ ਪਾਣੀ ਦਾ ਬਹਾਅ ਤੇਜ਼ ਹੋਣ ਕਾਰਨ ਇਹ ਨਹਿਰ ਦੇ ਵਿੱਚ ਰੁੜ ਜਾਂਦਾ ਹੈ ਤੇ ਅੱਜ ਤੀਜੇ ਦਿਨ ਬਾਅਦ ਇਸ ਦੀ ਲਾਸ਼ ਮਿਲੀ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਦੱਸ ਦਈਏ, ਰਵਿੰਦਰਪਾਲ ਇਸ ਦਾ ਨਾਮ ਦੱਸਿਆ ਜਾ ਰਿਹਾ ਹੈ, ਜਿਸ ਦੀ ਨਹਿਰ ਦੇ ਵਿੱਚ ਡੁੱਬਣ ਕਾਰਨ ਮੌਤ ਹੋ ਗਈ ਹੈ। ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ ਹੈ।
ਤਰੀਕ ਤੋਂ ਸਤਾਰਾਂ ਸੱਤ ਤੋਂ ਰਵਿੰਦਰਪਾਲ ਸਿੰਘ, ਕੋਈ ਭੁਪਿੰਦਰ ਸਿੰਘ ਦਾ ਬੇਟਾ ਸੀ, ਇਹਦੇ ਪਿਤਾ ਇਹ ਗਏ ਗੱਡੀ ਧੋਣ ਵਾਸਤੇ ਨਹਿਰ ਤੇ, ਤੇ ਨਹਾਉਂਦੇ ਸਮੇਂ ਨਹਿਰ ਦੇ ਵਿੱਚ ਕਿਤੇ ਬਾਲਟੀ ਪਾਣੀ ਦੀ ਭਰਨ ਗਏ ਗੱਡੀ ਧੋਣ ਲਈ, ਉਹ ਪੈਰ ਫਿਸਲਣ ਦੇ ਕਾਰਨ ਇਹ ਨਹਿਰ ਦੇ ਵਿੱਚ ਜਾ ਡੁੱਬਾ ਵਾ।
ਹਾਂਜੀ। ਤੁਸੀਂ ਤੁ- ਤੁਸੀਂ ਹਾਂਜੀ। ਹਾਂਜੀ। ਅੱਛਾ ਜੀ।
ਹਾਂਜੀ।
ਤੇ
ਅਧਿਕਾਰੀ ਕੋਈ ਨਹੀਂ ਮੌਕੇ ਤੇ ਆਇਆ ਤੇ ਪ੍ਰਸ਼ਾਸਨ ਨੂੰ ਮੇਰੇ ਸਾਲੇ ਨੇ ਦੂਜੇ ਨੇ ਅਪੀਲ ਵੀ ਕੀਤੀ ਆ ਵੀ ਪਾਣੀ ਇਹਦਾ ਨਹਿਰ ਦਾ ਘੱਟ ਕੀਤਾ ਜਾਵੇ, ਪਰ ਪਾਣੀ ਕੋਈ ਘੱਟ ਨਹੀਂ ਹੋਇਆ। ਉਹ ਤੇਜ਼ ਵਹਾਅ ਕਰਕੇ ਉਹ ਜ਼ਿਆਦਾ ਵੀ ਪਾਣੀ ਦੇ ਵਿੱਚ ਰੁੜ ਗਿਆ ਜੀ।
ਇਹ ਤੇ
ਇਹ ਸਤਾਰਾਂ ਸੱਤ ਨੂੰ ਡੁੱਬਾ, ਕੋਈ ਇੱਕ ਡੇਢ ਵਜੇ ਦਾ ਟਾਈਮ, ਇੱਕ ਦਾ ਡੇਢ ਦਾ।
ਹਾਂਜੀ।
ਹਾਂਜੀ, ਅੱਜ ਤੀਜੇ ਦਿਨ ਲਾਸ਼ ਮਿਲੀ ਹੈ।
ਅ, ਅੱਛਾ ਜੀ।
ਪਤਾ ਉਹਦੇ ਨਾਲ ਜਿਹੜੇ ਮੁੰਡੇ ਨਹਾਉਣ ਗਏ ਸੀਗੇ ਤੇ ਉਹਨਾਂ ਨੇ ਫਿਰ ਸਾਰੀ ਇਹਦੀ ਘਟਨਾ ਦੱਸੀ ਆ ਵੀ ਇਸ ਤਰ੍ਹਾਂ ਇਹ ਪਾਣੀ ਦੀ ਬਾਲਟੀ ਭਰਨ ਲੱਗਾ ਸੀਗਾ ਗੱਡੀ ਧੋਣ ਲਈ, ਉਹ ਪੈਰ ਫਿਸਲਣ ਦੇ ਕਾਰਨ ਇਹਦੀ ਵੀ ਵਿੱਚ ਡੁੱਬ ਵਾ। ਤਰੀਕ ਤੋਂ ਸਤਾਰਾਂ ਸੱਤ ਤੋਂ ਰਵਿੰਦਰਪਾਲ ਸਿੰਘ, ਕੋਈ ਭੁਪਿੰਦਰ ਸਿੰਘ ਦਾ ਬੇਟਾ ਸੀ, ਇਹਦੇ ਪਿਤਾ ਇਹ ਗਏ ਗੱਡੀ ਧੋਣ ਵਾਸਤੇ ਨਹਿਰ ਤੇ, ਤੇ ਨਹਾਉਂਦੇ ਸਮੇਂ ਨਹਿਰ ਦੇ ਵਿੱਚ ਕਿਤੇ ਬਾਲਟੀ ਪਾਣੀ ਦੀ ਭਰਨ ਗਏ ਗੱਡੀ ਧੋਣ ਲਈ, ਉਹ ਪੈਰ ਫਿਸਲਣ ਦੇ ਕਾਰਨ ਇਹ ਨਹਿਰ ਦੇ ਵਿੱਚ ਜਾ ਡੁੱਬਾ ਵਾ।
ਹਾਂਜੀ। ਤੁਸੀਂ ਤੁ- ਤੁਸੀਂ ਹਾਂਜੀ। ਹਾਂਜੀ। ਅੱਛਾ ਜੀ।
ਹਾਂਜੀ।
ਤੇ
ਅਧਿਕਾਰੀ ਕੋਈ ਨਹੀਂ ਮੌਕੇ ਤੇ ਆਇਆ ਤੇ ਪ੍ਰਸ਼ਾਸਨ ਨੂੰ ਮੇਰੇ ਸਾਲੇ ਨੇ ਦੂਜੇ ਨੇ ਅਪੀਲ ਵੀ ਕੀਤੀ ਆ ਵੀ ਪਾਣੀ ਇਹਦਾ ਨਹਿਰ ਦਾ ਘੱਟ ਕੀਤਾ ਜਾਵੇ, ਪਰ ਪਾਣੀ ਕੋਈ ਘੱਟ ਨਹੀਂ ਹੋਇਆ। ਉਹ ਤੇਜ਼ ਵਹਾਅ ਕਰਕੇ ਉਹ ਜ਼ਿਆਦਾ ਵੀ ਪਾਣੀ ਦੇ ਵਿੱਚ ਰੁੜ ਗਿਆ ਜੀ।
ਇਹ ਤੇ
ਇਹ ਸਤਾਰਾਂ ਸੱਤ ਨੂੰ ਡੁੱਬਾ, ਕੋਈ ਇੱਕ ਡੇਢ ਵਜੇ ਦਾ ਟਾਈਮ, ਇੱਕ ਦਾ ਡੇਢ ਦਾ।
ਹਾਂਜੀ।
ਹਾਂਜੀ, ਅੱਜ ਤੀਜੇ ਦਿਨ ਲਾਸ਼ ਮਿਲੀ ਹੈ।
ਅ, ਅੱਛਾ ਜੀ।
ਪਤਾ ਉਹਦੇ ਨਾਲ ਜਿਹੜੇ ਮੁੰਡੇ ਨਹਾਉਣ ਗਏ ਸੀਗੇ ਤੇ ਉਹਨਾਂ ਨੇ ਫਿਰ ਸਾਰੀ ਇਹਦੀ ਘਟਨਾ ਦੱਸੀ ਆ ਵੀ ਇਸ ਤਰ੍ਹਾਂ ਇਹ ਪਾਣੀ ਦੀ ਬਾਲਟੀ ਭਰਨ ਲੱਗਾ ਸੀਗਾ ਗੱਡੀ ਧੋਣ ਲਈ, ਉਹ ਪੈਰ ਫਿਸਲਣ ਦੇ ਕਾਰਨ ਇਹਦੀ ਵੀ ਵਿੱਚ ਡੁੱਬ ਵਾ।